ਲੋ ਤੜਕਸਾਰ ਕਿਸਾਨ ਤੁਰ ਪਏ ਲੈ ਕੇ ਮੋਟਰਸਾਈਕਲ, ਮੋਟਰਸਾਈਕਲਾਂ ਦੇ ਉੱਤੇ ਲਾ ਲਏ ਝੰਡੇ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ ਸੀ ਕਿ ਅਸੀਂ 11 ਅਗਸਤ ਵਾਲੇ ਦਿਨ ਮੋਟਰਸਾਈਕਲ ਰੈਲੀ ਕਰਾਂਗੇ, ਬਾਈਕ ਰੈਲੀ ਕਰਾਂਗੇ। ਬਾਈਕ ਦੇ ਉੱਤੇ ਝੰਡੇ ਲਗਾ ਕੇ ਕਿਸਾਨ ਸੜਕਾਂ ਦੇ ਉੱਤੇ ਨਿੱਤਰ ਚੁੱਕੇ ਨੇ। ਦਰਅਸਲ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਜੋਰਾਂ ਸ਼ੋਰਾਂ ਦੇ ਨਾਲ ਹੋ ਰਿਹਾ, ਜਿੱਥੇ ਇੱਕ ਪਾਸੇ ਅਕਾਲੀ ਦਲ ਦੇ ਵੱਲੋਂ, ਕਾਂਗਰਸ ਦੇ ਵੱਲੋਂ, ਬੀਜੇਪੀ ਦੇ ਵੱਲੋਂ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਕਿਸਾਨ ਵੀ ਲਗਾਤਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ। ਤਾਂ ਹੁਣ ਜਿੱਥੇ ਇੱਕ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਪਾਲਿਸੀ ਦੇ ਉੱਤੇ 4 ਹਫ਼ਤਿਆਂ ਦੇ ਲਈ ਰੋਕ ਲਗਾ ਦਿੱਤੀ ਆ, ਪਰ ਉੱਥੇ ਹੀ ਕਿਸਾਨ ਕਹਿ ਰਹੇ ਨੇ ਕਿ ਇਸ ਪਾਲਿਸੀ ਨੂੰ ਪੂਰੀ ਤਰ੍ਹਾਂ ਰੱਦ ਕੀਤਾ ਜਾਵੇ, ਅਸੀਂ ਤਾਂ ਸੰਤੁਸ਼ਟ ਹੋਵਾਂਗੇ। ਇਹ ਪਾਲਿਸੀ ਕਿਸਾਨਾਂ ਦੇ ਹੱਕਾਂ ਦੇ ਲਈ ਨਹੀਂ ਬਲਕਿ ਕਿਸਾਨਾਂ ਦੇ ਲਈ ਖਤਰਨਾਕ ਸਾਬਿਤ ਹੋਵੇਗੀ। ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕਹਿੰਦੇ ਸੱਤਾ ਧਿਰ ਪਾਰਟੀ ਇਹ ਸਾਰੇ ਸ਼ੜਯੰਤਰ ਰਚ ਰਹੀ ਆ, ਸਾਰੇ ਸਾਜ਼ਿਸ਼ਾਂ ਘੜ ਰਹੀ ਆ, ਤਾਂ ਇਹ ਕਿਸਾਨ ਭਲੀ ਭਾਂਤ ਜਾਣਦੇ ਨੇ, ਕਹਿੰਦੇ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ। ਤਾਂ ਹੁਣ ਕਿਸਾਨ ਅੱਜ ਬਾਈਕ ਰੈਲੀ ਕਰ ਰਹੇ ਨੇ, ਤਾਂ ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਕਿਸਾਨਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਹਾਂ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ ਰਹਾਂਗੇ। ਹਾਂ, ਥੋੜਾ ਜਿਹੀ ਗੱਡੀ ਤੋਰੋ ਵੀ, ਥੋੜੀ ਜਿਹੀ ਗੱਡੀ ਤੋਰ ਕੇ ਖਿਲਾਰਿਓ। ਭਗਵੰਤ ਮਾਨ, ਥੋੜੀ ਜਿਹੀ ਗੱਡੀ ਤੋਰੋ, ਥੋੜੀ ਜਿਹੀ ਗੱਡੀ। ਨਾਰੇ ਲਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰੋ। ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ।
ਆਓ ਵੇਖੋ ਜੀ ਤੁਸੀਂ, ਬਹੁਤ ਅੱਜ ਲੱਖਾਂ ਮੋਟਰਸਾਈਕਲ ਨਿਕਲਣਗੇ ਬਈ। ਅੱਜ ਪੂਰੇ ਪੰਜਾਬ ਦੇ ਅੰਦਰ ਧੱਕ ਪਊਗੀ ਜੀ, ਭਗਵੰਤ ਮਾਨ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ ਜੀ। ਅੱਜ ਦਾ ਮੋਟਰਸਾਈਕਲ ਮਾਰਚ ਵੱਡਾ ਵਿਸ਼ਾਲ ਮੋਟਰਸਾਈਕਲ ਮਾਰਚ ਹੋਊਗਾ ਜੀ। ਇਹ ਸ਼ੁਰੂਆਤੀ ਨੇ, ਇਹ ਸ਼ੁਰੂਆਤ ਆ, ਅੱਗੇ ਅੱਗੇ ਦੇਖਿਓ ਕੀ ਬਣਦਾ ਹੈਗਾ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ ਰਹਾਂਗੇ। ਹਾਂ, ਥੋੜਾ ਜਿਹੀ ਗੱਡੀ ਤੋਰੋ ਵੀ, ਥੋੜੀ ਜਿਹੀ ਗੱਡੀ ਤੋਰ ਕੇ ਖਿਲਾਰਿਓ। ਭਗਵੰਤ ਮਾਨ, ਥੋੜੀ ਜਿਹੀ ਗੱਡੀ ਤੋਰੋ, ਥੋੜੀ ਜਿਹੀ ਗੱਡੀ। ਨਾਰੇ ਲਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਲੈਂਡ ਪੂਲਿੰਗ ਨੀਤੀ ਰੱਦ ਕਰੋ। ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ।
ਆਓ ਵੇਖੋ ਜੀ ਤੁਸੀਂ, ਬਹੁਤ ਅੱਜ ਲੱਖਾਂ ਮੋਟਰਸਾਈਕਲ ਨਿਕਲਣਗੇ ਬਈ। ਅੱਜ ਪੂਰੇ ਪੰਜਾਬ ਦੇ ਅੰਦਰ ਧੱਕ ਪਊਗੀ ਜੀ, ਭਗਵੰਤ ਮਾਨ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ ਜੀ। ਅੱਜ ਦਾ ਮੋਟਰਸਾਈਕਲ ਮਾਰਚ ਵੱਡਾ ਵਿਸ਼ਾਲ ਮੋਟਰਸਾਈਕਲ ਮਾਰਚ ਹੋਊਗਾ ਜੀ। ਇਹ ਸ਼ੁਰੂਆਤੀ ਨੇ, ਇਹ ਸ਼ੁਰੂਆਤ ਆ, ਅੱਗੇ ਅੱਗੇ ਦੇਖਿਓ ਕੀ ਬਣਦਾ ਹੈਗਾ।